ਦੁੱਧ 14 15 ਪਲੱਸ ਪਾ ਦੂਗੀ ਵੀਰੇ।
ਪਾ ਦੂਗੀ ਬਾਈ ਆਰਾਮ ਨਾਲ?
14 ਪਲੱਸ ਮੌਜ ਨਾਲ। ਇਹ ਤਾਂ ਅੱਜ ਪੰਜਵਾਂ ਦਿਨ ਆ ਵੀਰੇ, 10 ਪਲੱਸ, 10 ਕਿਲੋ ਪਲੱਸ ਹੁਣ ਵੀ ਹੈਗਾ।
ਤੇ ਅੱਜ ਤੁਹਾਡੇ ਵਾਸਤੇ ਆਪਾਂ ਬੂਰੀ ਮੱਝ ਲੈ ਕੇ ਆਏ ਆ। ਲੇਵੇ ਦੀ ਦੇਖੋ ਗਰੋਥ ਬਹੁਤ ਸੋਹਣੀ ਆ ਬਾਈ, ਮਗਰੋਂ ਦੇਖੋ ਤੁਸੀਂ ਲੇਵਾ ਹਨਾ। ਥਣ ਥੁਣਾ ਦੀ ਬਾਈ ਜਿਹੜੀ ਵਿੱਥ ਆ ਉਹ ਵੀ ਪੂਰੀ ਵਧੀਆ ਹੈਗੀ ਤੇ ਰਾਜੀ ਪੂਰੀ ਹੈ, ਹਾਈਟ ਹੂਟ ਵੀ ਮੱਝ ਦੀ ਪੂਰੀ ਹੈ। ਲੈ ਵੀ ਦੋਸਤੋ ਜੱਸੂ ਕੋਲੇ ਪਹੁੰਚੇ ਆ ਬਾਈ। ਜੱਸੂ ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੱਸੂ ਬਾਈ ਸਭ ਤੋਂ ਪਹਿਲਾਂ ਆਪਣੀ ਨਾ ਇੱਕ ਲੋਕੇਸ਼ਨ ਦੱਸ ਦਈਏ ਵੀ ਆਪਣਾ ਪਿੰਡ ਕਿਹੜਾ ਤੇ ਕਿੱਥੇ ਖੜੇ ਆ ਆਪਾਂ।
ਪਿੰਡ ਮਾਈਸਰਖਾਨਾ ਵੀਰੇ, ਆਰੇ ਤੋਂ ਆਪਣੀ ਜੋਧਪੁਰ ਨੂੰ ਜਿਹੜੀ ਸੜਕ ਹੈ ਉਹਦੇ ਉੱਪਰ ਆਪਣਾ ਫਾਰਮ ਆ, ਸਿੱਧੂ ਫਾਰਮ।
ਠੀਕ ਹੈ, ਸਿੱਧੂ ਫਾਰਮ ਦੇ ਨਾਂ ਤੇ ਹਨਾ।
ਹਾਂਜੀ ਵੀਰੇ।
ਤੇ ਜ਼ਿਲ੍ਹਾ ਦੋਸਤੋ ਬਠਿੰਡਾ ਗਾ, ਮੌੜ ਮੰਡੀ ਦੇ ਬਿਲਕੁਲ ਕੋਲੇ ਪੈ ਜਾਂਦਾ ਪਿੰਡ ਮੈਸਰਖਾਨਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਹਨਾ। ਤੇ ਅੱਛਾ ਜੱਸੂ ਆਪਣੇ ਕੋਲ ਕਿੰਨੇ ਪਸ਼ੂ ਅੱਜ ਸੇਲ ਵਾਸਤੇ?
ਚਾਰ ਨੇ ਵੀਰੇ,
ਚਾਰ ਨੇ, ਮੱਝਾਂ ਹੀ ਆ।
ਚਾਰੇ ਮੱਝਾਂ ਨੇ ਵੀਰੇ।
ਠੀਕ ਆ, ਆਪਾਂ ਇੱਕ ਨੰਬਰ ਤੋਂ ਸਟਾਰਟ ਕਰ ਲੈਣੇ ਹਨਾ। ਇਸ ਮੱਝ ਦੀ ਬਾਈ ਜੱਸੂ ਕੀ ਡਿਟੇਲ ਹੈ?
ਵੀਰੇ ਦੂਜਾ ਸੂਆ ਗਈ, ਅੱਜ ਤੜਕੇ 3 ਵਜੇ ਸੂਈ ਹੈ ਤਾਜੀ, ਅੱਜ ਸਵੇਰੇ 3 ਵਜੇ।
ਅੱਛਾ 3 ਵਜੇ ਸੂਈ ਹੈ ਸਵੇਰੇ। ਕੀ ਬੱਚਾ ਦਿੱਤਾ?
ਬੱਚੀ ਦੇ ਮਾਰ ਕੱਟੀ ਹੈ ਜੀ।
ਕੱਟੀ ਦੇਤੀ ਹਨਾ।
ਹਾਂਜੀ ਵੀਰੇ।
ਠੀਕ ਹੈ, ਤੇ ਖੋਲ ਦੇ ਬਾਈ ਹਨਾ, ਫਿਰ ਆਪਾਂ ਸਾਰੀ ਗੱਲਬਾਤ ਕਰ ਲਾਂਗੇ ਇਹਦੇ ਨਾਲ। ਤੇ ਬੌਲਾ ਬੂਲਾ ਕਿੰਨਾ ਕੁ ਕੱਢਿਆ ਜੱਸੂ ਇਹਨੇ?
ਬੋਲਾ ਅੱਜ ਤੜਕੇ ਵੀਰੇ 4.5 ਕਿਲੋ ਸੀਗਾ।
4.5 ਕਿਲੋ ਕੱਢਿਆ ਗਿਆ।
ਹਾਂਜੀ ਵੀਰੇ।
ਠੀਕ ਹੈ, ਤਾਜ਼ੀ ਸੂਈ ਹੈ ਹਨਾ ਜਮਾਂ। ਲੈ ਵੀ ਦੋਸਤੋ ਤੁਹਾਨੂੰ ਦਿਖਾਉਣੇ ਆ ਬਾਈ, ਹਜੇ ਜਿਵੇਂ ਮੰਨ ਲਓ ਜਾਲੇ ਜੂਲੇ ਦੇਈ ਜਾਂਦੀ ਹੈ ਤੇ ਲੇਵਾ ਲੂਵਾ ਖਾਲੀ ਕਰਿਆ ਹੋਇਆ ਬਾਈ ਨੇ, ਹਜੇ ਪ੍ਰੋਪਰ ਨਹੀਂ ਕੀਤਾਗਾ ਤੇ ਪਰ ਲੇਵਾ ਸੋਹਣਾ ਤਿਆਰ ਕੀਤਾ ਹੋਇਆਗਾ ਹਨਾ। ਤੇ ਥਣ ਦੇਖੋ, ਥਣ ਪੂਰੇ ਐ ਮੁੱਠੀ ਵਾਲੇ ਲੱਗੇ ਹੋਏ ਆ ਤੇ ਪੂਰੀ ਵਿੱਥ ਤੇ ਲੱਗੇ ਹੋਏ ਆ ਹਨਾ। ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਥਣ ਦਿਖਾਉਣਾਗਾ, ਪੂਰੇ ਵਧੀਆ ਥਣ ਐ ਲੱਗੇ ਹੋਏ ਆ। ਅੱਛਾ ਜੱਸੂ ਇਹ ਕਿੰਨਵਾਂ ਸੂਆ ਬਾਈ?
ਦੂਜਾ ਸੂਆ ਵੀਰੇ।
ਦੂਜਾ ਸੂਆ, ਹੁਣ ਸੂਈ ਆ ਇਹ।
ਹਾਂਜੀ ਵੀਰੇ।
ਠੀਕ ਹੈ, ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ ਇਸ ਸੂਏ ਦੇ ਵਿੱਚ ਇਹ?
ਦੁੱਧ 14 15 ਪਲੱਸ ਪਾ ਦੂਗੀ ਵੀਰੇ।
ਪਾ ਦੂਗੀ ਬਾਈ ਆਰਾਮ ਨਾਲ?
14 ਪਲੱਸ ਮੌਜ ਨਾਲ ਪਾ ਦੂ ਵੀਰੇ।
ਠੀਕ ਆ, ਮੰਨ ਕੇ ਚੱਲ ਵੀ ਆਪਾਂ ਨੂੰ ਗੈਸ ਵੀ ਹੋਣਾਗਾ ਵੀ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਗਿਆ ਇਸਨੇ?
12 ਪਲੱਸ ਦਿੱਤਾ ਪਿਛਲੇ ਵਾਰ।
12 ਪਲੱਸ ਬਾਈ। ਠੀਕ ਹੈ, ਇਸ ਵਾਰ ਤਾਂ ਮਤਲਬ ਜਾਣੀ ਕਿ ਵਧੂਗੀ ਹਨਾ। ਮੂੰਹ ਮੱਥਾ ਚੈੱਕ ਕਰ ਲਓ।
ਆਪਾਂ 14 ਦਾ 14 ਪਲੱਸ ਕਹਿ।
ਠੀਕ ਹੈ, 14 ਪਲੱਸ ਹਨਾ।
ਹਾਂਜੀ ਵੀਰੇ।
ਲੈ ਵੀ ਤੁਹਾਨੂੰ ਦੋਸਤੋ ਲੇਵਾ ਦਿਖਾ ਦੇਣਾ। ਥਣਾ ਥੁਣਾ ਦੀ ਬਾਈ ਊਂ ਕਿਵੇਂ ਚਵਾਈ ਚੂਈ ਦੀ?
ਚਵਾਈ ਚਬੂਈ ਦੀ ਪੂਰੀ ਓਕੇ ਆ ਵੀਰੇ, ਜਮਾ ਫੁੱਲ।
ਪੂਰੀ ਓਕੇ ਹੈ। ਠੀਕ ਹੈ, ਤੇ ਇਹਦੀ ਹੁਣ ਆਪਾਂ ਡਿਮਾਂਡ ਦੱਸ ਦਈਏ ਬਾਈ, ਕੀ ਮੰਗਦੇ ਆਪਾਂ ਇਹਦਾ?
ਡਿਮਾਂਡ ਵੀਰੇ ਦੀ 1.25 ਕਰਦੇ ਹਾਂ। ਹਾਂਜੀ, ਕੁਛ ਮਾਨ ਤਾਨ ਮੌਕੇ ਤੇ ਹੋ ਜਾਊਗਾ ਵੀਰੇ।
1.25 ਮਾਣ ਤਾਣ ਕਰ ਦਾਂਗੇ। ਠੀਕ ਹੈ, ਲੈ ਵੀ ਦੋਸਤੋ ਤਾਜੀ ਸੂਈ ਮੱਝ ਹੈ, ਮਗਰ ਕੱਟੀ ਹੈ। ਬਾਈ ਕਹਿੰਦਾ ਦੁੱਧ ਪਾ ਦੂਗੀ 14-15 ਕਿਲੋ ਹਨਾ, ਵੀ ਹੁਣ 4.5 ਕਿਲੋ ਦਾ ਨੇ ਬੌਲਾ ਇੱਕ ਵਾਰੀ ਚੋਏ ਹੀ ਆ ਹਨਾ, ਤੇ ਵਧੀਆ ਦੁੱਧ ਪਾ ਦੂਗੀ ਤੇ 1.25 ਡਿਮਾਂਡ ਆ। 2 ਨੰਬਰ ਦੀ ਗੱਲ ਕਰ ਲਈਏ ਬਾਈ ਹੁਣ ਆਪਾਂ, ਹੁਣ ਇਹਦੀ ਕੀ ਡਿਟੇਲ ਆ ਬਾਈ?
ਇਹ ਤੀਜਾ ਸੂਆ ਵੀਰੇ,
ਠੀਕ ਹੈ, ਤੇ ਹੁਣ ਇਹ ਸੂਣ ਵਾਲੀ ਹੈ?
ਮਗਰ ਇਹਦੇ ਕੱਟ ਸੂਈ ਹੋਈ ਹੈ ਵੀਰੇ।
ਸੂਈ ਹੋਈ ਹੈ।
ਆਹ ਬੱਚਾ ਸੀ ਇਹਦਾ।
ਅੱਛਾ ਆ ਬੈਠਾ, ਇਹ ਕੱਟਾ ਕੱਟੀ ਹੈ?
ਹਾਂਜੀ, ਕੱਟਾ ਜੀ ਮਗਰ ਇਹਦੇ ਵੀਰੇ।
ਇਹ ਕੱਟਾ ਹੈਗਾ।
ਹਾਂਜੀ, ਅੱਜ ਸੂਈ ਨੂੰ ਹਫਤਾ ਹੋ ਗਿਆ ਜੀ।
ਠੀਕ ਹੈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਹਫਤਾ ਹੋ ਗਿਆ। ਤੇ ਕਿੰਨਾ ਦੁੱਧ ਹੋਣਾ ਇਹਦੇ ਥੱਲੇ?
ਦੁੱਧ 12 ਪਲੱਸ ਆਈ ਹੁਣ, 12 ਪਲੱਸ ਹੈਗਾ ਜੀ।
ਹੁਣ 12 ਪਲੱਸ ਹੈ। ਠੀਕ ਹੈ, ਤੀਜਾ ਸੂਆ ਸੂਈ ਹੋਈ ਆ।
ਤੀਜਾ ਸੂਆ ਸੂਈ ਹੋਈ ਹੈ ਵੀਰੇ।
ਲੈ ਵੀ ਖੋਲ ਦੇ ਬਈ, ਮਾੜਾ ਜਿਹਾ ਤੋੜ ਕੇ ਦਿਖਾ ਦਈਏ ਹਨਾ। ਤੇ ਚਵਾਈ ਦੀ ਕਿਵੇਂ ਆ ਬਾਈ? ਤੁਸੀਂ ਤਾਂ ਚੋਣੇ ਰਹਿੰਦੇ ਹੋ।
ਚਵਾਈ ਦੀ ਵੀਰੇ ਸਾਰੀ ਇੱਕ ਨੰਬਰ ਆ ਗਈ,
ਅੱਛਾ ਠੀਕ ਹੈ,
ਫੁੱਲ ਥਣਾ ਦੀ ਓਕੇ ਆ ਜਮਾ।
ਲੈ ਆ ਬਈ, ਲੈ ਵੀ ਦੋਸਤੋ, ਤੁਹਾਨੂੰ ਤੋੜ ਕੇ ਦਿਖਾ ਦਿੰਨੇ ਹਨਾ ਇੱਕ ਵਾਰੀ। ਤੇ ਜੱਸੂ ਤਾਂ ਕਹਿੰਦਾ ਵੀ ਪੂਰੀ ਬਾਈ ਆਪਣੀ ਗਰੰਟੀ ਆ ਪਸ਼ੂਆਂ ਦੀ, ਠੀਕ ਹੈ, ਵੀ ਥਣਾ ਥੁਣਾ ਦੀ, ਬਾਕੀ ਤੁਸੀਂ ਤਸੱਲੀ ਕਰਨੀ ਆ। ਲੈ ਤੁਹਾਨੂੰ ਲੇਵਾ ਦਿਖਾ ਦਈਏ, ਲੇਵਾ ਲੂਵਾ ਵੀ ਇਹਦਾ ਬਹੁਤ ਚੰਗਾ ਗਾ ਬਾਈ, ਤੇ ਪੂਰੀ ਜੰਮੀ ਪਲੀ ਪੂਰੀ ਆ ਮੱਝ ਹਨਾ। ਥਣ ਥੁਣਾ ਦੀ ਬਾਈ ਜਿਹੜੀ ਵਿੱਥ ਆ ਉਹ ਵੀ ਪੂਰੀ ਵਧੀਆ ਗਈ, ਤੇ ਰਾਜੀ ਪੂਰੀ ਹੈ, ਹਾਈਟ ਹੂਟ ਵੀ ਮੱਝ ਦੀ ਪੂਰੀ ਹੈ। ਤੇ ਬਾਈ ਦੱਸਦਾ ਵੀ ਤੀਜਾ ਸੂਆ ਜਿਹੜੀ ਇਹ ਮੱਝ ਹੈ ਸੂਈ ਹੋਈ ਹੈ ਹਨਾ। ਤੇ ਜੱਸੂ ਇਹਦੀ ਕੀ ਡਿਮਾਂਡ ਆ ਬਾਈ ਫਿਰ?
ਡਿਮਾਂਡ ਦੀ ਵੀਰੇ 1.20 ਕਰਦੇ ਆ ਜੀ।
1.20।
ਹਾਂਜੀ ਵੀਰ ਜੀ।
ਅੱਛਾ, ਮਾਣ ਤਾਣ?
ਮਾਨਤਾਨ ਮੌਕੇ ਤੇ ਹੋ ਜਾਊਗਾ ਬਾਈ।
ਅੱਛਾ, ਮੌਕੇ ਤੇ ਕਰ ਦੋਗੇ।
ਹਾਂਜੀ ਬਾਈ।
ਠੀਕ ਆ ਬਾਈ। ਲੈ 3 ਨੰਬਰ ਦੀ ਗੱਲ ਕਰ ਲਈ ਬਾਈ ਹੁਣ ਆਪਾਂ ਹੁਣ, ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਜੀ।
ਠੀਕ ਹੈ, ਇਹ ਦੂਜਾ ਸੂਆ ਸੂਈ ਆ ਹੁਣ।
ਹਾਂਜੀ ਵੀਰ ਜੀ।
ਮਗਰ ਕੀ ਇਹਦੇ?
ਮਗਰ ਇਹਦੇ ਕੱਟਾ ਉਹ ਬੈਠਾ ਜੀ।
ਅੱਛਾ, ਮਗਰ ਇਹਦੇ ਕੱਟਾ ਗਾ ਆ ਜਿਹੜਾ ਜਿਹਦੇ ਸਿਰ 'ਚ ਫੂਲ ਜਾਏਗਾ।
ਹਾਂਜੀ।
ਠੀਕ ਆ ਬਾਈ। ਤੇ ਅੱਛਾ, ਹੁਣ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ ਵੀਰੇ।
ਅੱਜ ਪੰਜਵਾਂ ਦਿਨ ਆ।
ਹਾਂਜੀ।
ਤੇ ਕਿੰਨਾ ਕੁ ਇਹਨੇ ਬੋਲਾ ਬੂਲਾ ਕੱਢਿਆ ਹੈਗਾ?
ਹੁਣ ਇਹਦੇ ਤਕਰੀਬਨ 10 ਕਿਲੋ ਹੈਗਾ ਦੁੱਧ ਤਿਆਰ ਜੀ।
ਤਿਆਰ ਆ ਹੁਣ?
ਹਾਂਜੀ।
ਠੀਕ ਆ। ਲੈ ਵੀ ਖੋਲ ਦੇ ਹਨਾ, 10 ਕਿਲੋ ਤਿਆਰ ਆ ਬਾਈ। ਲੈ ਵੀ ਦੋਸਤੋ, ਮੱਝ ਇਹ ਵੀ ਚੰਗੀ ਹੈ, ਸਿੰਗਾਂ ਦੀ ਥੋੜੀ ਜਿਹੀ ਆਪਾਂ ਕਹਿ ਦਈਏ ਵੀ ਸਿੰਗਾਂ ਦੀ ਹੈਗੀ ਆ ਖੁੱਲੀ, ਤੇ ਪਰ ਜੇ ਦੁੱਧ ਪੱਖੋਂ ਗੱਲ ਕਰੀਏ ਤਾਂ ਦੁੱਧ ਪੱਖੋਂ ਵੀ ਜੱਸੂ ਕਹਿੰਦਾ ਵੀ ਦੁੱਧ ਵਾਲੀ ਮੱਝ ਪੂਰੀ ਵਧੀਆ ਹੈਗੀ। ਮਗਰ ਇਹਦੇ ਕੱਟਾ ਦੱਸਿਆ ਨਾ ਬਾਈ?
ਹਾਂਜੀ ਵੀਰ ਜੀ, ਕੱਟਾ ਮਗਰ ਇਹਦੇ।
ਹਾਂ, ਤੇ 5 ਕੁ ਦਿਨ ਹੋਇਆ ਬਾਈ ਕਹਿੰਦਾ ਸੂਈ ਨੂੰ। ਤੇ ਲਓ ਜੀ, ਤੁਹਾਨੂੰ ਆਪਾਂ ਲੇਵਾ ਦਿਖਾ ਦਈਏ ਇੱਕ ਵਾਰੀ ਹਨਾ। ਲਓ ਜੀ, ਲੇਵਾ ਲੂਵਾ ਬਾਈ ਬਹੁਤ ਸੋਹਣਾ, ਸਾਰੀਆਂ ਮੱਝਾਂ ਦਾ ਲੇਵੇ ਆ ਜਿਹੜੇ ਉਹ ਬਹੁਤ ਸੋਹਣੇ ਆ, ਤੇ ਥਣ ਥੁਣ ਵੀ ਪੂਰੀ ਵਿੱਚ ਲੱਗਿਆ, ਮੱਝ ਪੂਰੀ ਵਧੀਆ ਬਾਈ, ਸਿੰਗਾਂ ਦੀ ਥੋੜੀ ਜਿਹੀ ਖੁੱਲੀ ਹੈ ਤੇ ਦੁੱਧ ਪਾ ਦੂਗੀ ਚੰਗਾ। ਜੱਸੂ ਜੇ ਪੂਰੀ ਪੀਕ ਤੇ ਜਾਊਗੀ, ਜਿਵੇਂ ਮੰਨ ਲਾ ਆਪਾਂ 22-23 ਦਿਨਾਂ ਬਾਅਦ ਪੀਕ ਤੇ ਜਾਂਦਾ ਹਜੇ ਦਾ ਪਸ਼ੂ, ਤੇ ਮਤਲਬ ਕਿ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ?
15 ਪਲੱਸ ਕਰੂਗੀ ਜੀ।
15 ਪਲੱਸ।
ਹਾਂਜੀ ਬਾਈ।
ਹਜੇ ਤਾਂ ਮੈਲੇ ਦੀ ਮੈਲਾ ਵੀ ਨਹੀਂ ਝਾੜਿਆ ਹੋਣਾ ਇਹਨਾਂ ਨੇ।
ਹਜੇ ਤਾਂ ਅੱਜ ਪੰਜਵਾਂ ਦਿਨ ਆ ਵੀਰੇ, 10 ਪਲੱਸ, 10 ਕਿਲੋ ਪਲੱਸ ਹੁਣ ਵੀ ਹੈਗਾ। ਹਾਂਜੀ।
ਅੱਛਾ, ਫਿਰ ਤਾਂ ਦੁੱਧ ਵਧੀਆ ਕੱਢਣੀ ਹੈ ਨਾ। ਕੀ ਡਿਮਾਂਡ ਆ ਫਿਰ ਇਹਦੀ?
ਡਿਮਾਂਡ ਇਹਦੀ 1.15 ਕਰਦੇ ਜੀ।
ਇਹਦੀ 1.15।
ਹਾਂਜੀ ਬਾਈ।
ਠੀਕ ਆ ਬਾਈ। ਲੈ ਵੀ ਦੋਸਤੋ, ਦੁੱਧ ਵਾਲੀ ਚੰਗੀ ਆ ਇਹ ਵੀ ਮੱਝ ਹਨਾ, ਤੇ ਇਹਦਾ ਰੇਟ 1.15 ਗਾ। ਤੇ ਪੂਛ ਵੀ ਇਹਦੀ ਜਮਾਂ ਜੈਡ ਬਲੈਕ ਆ, ਮੱਝ ਚੰਗੀ ਆ, ਤੇ ਮਗਰ ਕੱਟਾ ਵੀ ਇਹਦਾ ਜਿਹੜਾ ਤੇ ਉਹ ਫੁੱਲ ਹੈਗਾ ਬਈ ਹਨਾ।
ਹਾਂਜੀ।
ਪੂਰਾ ਇਹਦੇ ਦੇਖੋ ਪੂਰੇ ਫੂਲ ਆ ਇਹਦੇ। ਤੇ ਅਗਲੀ ਬਈ ਮੱਝ ਦੀ ਆਪਾਂ ਗੱਲ ਕਰੀਏ, ਇਹ ਬੂਰੀ ਆ ਗਈ ਹਨਾ, ਤੇ ਇਹਨੂੰ ਵੀ ਖੋਲ ਲਿਆ ਬਈ, ਪਹਿਲਾਂ ਆਪਾਂ ਇਹਦੀ ਗੱਲ ਕਰਦੇ ਆਂ ਫਿਰ।
ਹਾਂਜੀ ਬਾਈ।
ਤੇ ਇਹ ਮੱਝ ਕੀ ਡਿਟੇਲ ਹੈ ਇਹਦੀ ਵੀ?
ਆਇਆ ਤਾਂ।
ਲੈ ਵੀ ਤੁਹਾਨੂੰ ਇਹ ਦਿਖਾਉਣੇ ਆ, ਬੂਰੀ ਮੱਝ ਦੀ ਬਹੁਤ ਡਿਮਾਂਡ ਹੁੰਦੀ ਆ। ਤੁਸੀਂ ਪਹਿਲਾਂ ਮੂੰਹ ਮੱਥਾ ਚੈੱਕ ਕਰ ਲਓ ਬਈ ਹਨਾ, ਥੋੜੀ ਉਹ ਕਰਦੀ ਆ ਕੈਮਰੇ ਤੋਂ ਡਰਦੀ ਜੀ ਆ। ਲਓ ਜੀ, ਇਹ ਵੀ ਮੱਝ ਬਈ ਬਹੁਤ ਸੋਹਣੀ ਆ, ਥੋੜੀ ਕੈਮਰੇ ਤੋਂ ਭੱਜਦੀ ਆ। ਮੋੜ ਲਿਆ ਬਈ, ਮੋੜ ਲਿਆ ਜੱਸੂ, ਮੋੜ ਲਿਆ। ਬੂਰੀ ਮੱਝ ਦੀ ਬਈ ਡਿਮਾਂਡ ਬਹੁਤ ਹੁੰਦੀ ਆ ਹਨਾ, ਤੇ ਅੱਜ ਤੁਹਾਡੇ ਵਾਸਤੇ ਆਪਾਂ ਬੂਰੀ ਮੱਝ ਲੈ ਕੇ ਆਏ ਆ। ਲੇਵੇ ਦੀ ਦੇਖੋ ਗਰੋਥ ਬਹੁਤ ਸੋਹਣੀ ਆ ਬਈ, ਮਗਰੋਂ ਦੇਖੋ ਤੁਸੀਂ ਲੇਵਾ, ਮੱਝ ਪੂਰੀ ਦੁੱਧ ਵਾਲੀ ਐ, ਤੇ ਜਮਾ ਸੂ ਤੋਂ ਐ ਲੇਵਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਬਈ, ਤੇ ਚੰਗਾ ਦੁੱਧ ਪਾ ਦੂਗੀ।
ਤੇ ਜੱਸੂ, ਇਹਦੀ ਡਿਟੇਲ ਦੱਸ ਬਾਈ, ਕੀ ਹੈ?
ਡਿਟੇਲ ਤੀਜਾ ਸੂਆ ਸੂਗੀ ਵੀਰੇ।
ਹੁਣ ਸੂਣਾਗਾ?
ਹਾਂਜੀ ਵੀਰੇ।
ਤੀਜਾ ਸੂਆ।
ਹਜੇ ਗੱਬਣ ਇਹਦੇ 3-4 ਦਿਨ ਬਾਕੀ ਨੇ।
ਅੱਛਾ, 4 ਕੁ ਦਿਨ ਰਹਿ ਗਏ।
ਹਾਂਜੀ।
ਠੀਕ ਹੈ, ਤੇ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਦੀ 1.10 ਕਰਦੇ ਆ ਵੀਰੇ।
1.10।
ਹਾਂਜੀ।
ਮਾਨਤਾਣੇ ਚੋਂ ਵੀ ਕਰ ਦੋਗੇ?
ਮਾਨਤਾਨ ਕੁਛ ਮੌਕੇ ਤੇ ਹੋ ਜਾਊਗਾ ਬਾਈ ਜੀ।
ਠੀਕ ਹੈ, ਤੇ ਬਾਈ ਦੁੱਧ ਅੱਧ ਕੀ ਪਾਇਆ ਇਹਨੇ ਪਹਿਲੇ ਸੂਏ ਦੇ ਵਿੱਚ?
ਇਹ 13 ਪਲੱਸ ਪਾਇਆ ਜੀ।
13 ਪਲੱਸ।
ਹਾਂਜੀ ਬਾਈ।
ਦੁੱਧ ਤਾਂ ਜਾਊਗੀ ਫਿਰ 15 15 ਦੇ ਘਰਾਂ ਤੇ, ਹਨਾ?
ਇਹ 15 ਦਾ ਐਸਟੀਮੇਟ ਹੈ ਜੀ।
ਹਾਂ, ਜਿਵੇਂ ਆਪਾਂ ਸੇਵਾ ਤੇ ਡਿਪੈਂਡ ਹੈ ਨਾ, ਥੋੜੀ ਡਰਦੀ ਆ ਦੋਸਤੋ।
ਬਾਕੀ ਸੇਵਾ ਤੇ ਡਿਪੈਂਡ ਆ ਵੀਰੇ।
ਤੇ ਬਈ ਲੇਵਾ ਲੂਵਾ ਇਹਦਾ ਜਿਹੜਾ ਨਾ ਬਹੁਤ ਚੰਗਾ ਗਾ ਤੇ ਥਣ ਥੁਣ ਬਹੁਤ ਚੰਗੇ ਆ।
ਨਾ ਪੁੱਤ।
ਆ ਦੇਖੋ ਤੁਸੀਂ, ਤੇ ਸੂਤ ਜਮਾ ਲੇਵਾ ਦੇਖੋ ਤੁਸੀਂ ਕਿੰਨਾ ਬੈਕ ਤੋਂ ਆ ਜਿਹੜਾ ਉਹ ਸ਼ੁਰੂ ਹੁੰਦਾ ਹੈਗਾ, ਹਨਾ?
ਨਾ।
ਤੇ 1.10 ਬਾਈ ਕਹਿੰਦਾ ਵੀ ਡਿਮਾਂਡ ਆਪਾਂ ਇਹਦੀ ਕਰਦੇ ਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਣਾ ਜਿਹੜਾ ਤੁਹਾਡਾ ਉਹ ਕੀਤਾ ਜਾਊਗਾ। ਠੀਕ ਹੈ, 3-4 ਦਿਨ ਇਹ ਲਊਗੀ ਸੂਣ ਦੇ ਵਿੱਚ। ਠੀਕ ਹੈ ਜੀ। ਸੋ ਦੋਸਤੋ, ਇਹ ਚਾਰ ਮੱਝਾਂ ਸੇਲ ਵਾਸਤੇ ਆ, ਸੱਜਰ ਸੂਈਆਂ ਇਹਦੇ ਵਿੱਚ ਤਿੰਨ ਆ ਗਈਆਂ ਤੇ ਇੱਕ ਆ ਗਈ ਗੱਭਣ। ਜੇ ਕਿਸੇ ਵੀ ਮਿੱਤਰ ਪਿਆਰੇ ਨੂੰ ਬਾਈ ਮੱਝਾਂ ਇਹਦੇ ਵਿੱਚੋਂ ਚਾਹੀਦੀਆਂ ਹੋਈਆਂ ਤੇ ਬਾਈ ਨੂੰ ਕਾਲ ਕਰ ਲਿਓ, ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੇ ਇਹਨਾਂ ਨਾਲ ਆਪਣਾ ਰੇਟ ਆ ਜਿਹੜਾ ਉਹ ਤੁਸੀਂ ਬਣਾ ਲਿਓ। ਤੇ ਮੌਕੇ ਤੇ ਬਾਕੀ ਕੋਈ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੋਈ, ਹੋਰ ਡਿਟੇਲ ਚਾਹੀਦੀ ਹੋਈ ਤਾਂ ਇਹ ਨੰਬਰ ਤੇ ਤੁਸੀਂ ਕਾਲ ਕਰ ਲਿਓ ਬਾਈ ਨਾਲ। ਠੀਕ ਹੈ ਜੀ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੇ ਮਿੱਤਰਾਂ ਤੱਕ ਪਹੁੰਚ ਜੇ, ਜਿੰਨਾ ਵੀ ਮਿੱਤਰਾਂ ਨੂੰ ਅਸਲ ਦੇ ਵਿੱਚ ਲੋੜ ਆ ਮੱਝਾਂ ਦੀ ਉਹਨਾਂ ਤੱਕ ਵੀਡੀਓ ਪਹੁੰਚ ਜੇ, ਸ਼ੇਅਰ ਕਰ ਦਿਓ। ਜੱਸੂ, ਧੰਨਵਾਦ ਬਾਈ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ।